ਜਿਹੜੇ ਵਿਧਾਇਕ ਨੇ ਪਹੁੰਚੇ ਹੋਏ।
सर, विशेष सत्र बुलाया गया है, इससे पहले भी कई बार सरकार की तरफ से बुलाया गया है। कैसे देखते हैं शीतकालीन सत्र नहीं बुलाना और विशेष सत्र को बुलाना?
ਸਪੈਸ਼ਲੀ ਤੁਹਾਡਾ ਕੀ ਸਟੈਂਡ ਤੁਹਾਡਾ ਕੀ ਸਟੈਂਡ ਰਹੇਗਾ ਅਸ਼ਵਨੀ ਸ਼ਰਮਾ ਜੀ, ਕੀ ਸਟੈਂਡ ਰਹੇਗਾ ਤੁਹਾਡਾ ਅੱਜ ਮਨਰੇਗਾ ਦੇ ਖਿਲਾਫ ਅੱਜ ਨਿੰਦਾ ਪ੍ਰਸਤਾਵ?
ਮੈਂ ਨਹੀਂ, ਮੇਰੀ ਇੱਕ ਗੱਲ ਤਾਂ ਬੜੀ ਸਾਬਤ ਹੋ ਗਈ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਗ੍ਰਾਮ ਸੇਵਕਾਂ ਦਾ ਦੁਰਉਪਯੋਗ ਕਰਕੇ ਮਨਰੇਗਾ ਮਜ਼ਦੂਰਾਂ ਨੂੰ ਗੁੰਮਰਾਹ ਕਰਦੇ ਹੋਏ ਫਾਰਮ ਭੇਜ ਕੇ, ਸਾਈਨ ਕਰਵਾ ਕੇ ਕੇਂਦਰ ਦੇ ਖਿਲਾਫ ਵਿਦਰੋਹ ਪੈਦਾ ਕਰਨ ਦੀ ਸਾਜ਼ਿਸ਼ 'ਚ ਲਿਪਤ ਹੈ। ਫੈਡਰਲ ਸਟਰਕਚਰ ਦੀਆਂ ਗੱਲਾਂ ਕਰਨ ਵਾਲੇ ਅੱਜ ਕਿੱਥੇ ਨੇ? ਦੇਸ਼ ਦੇ ਪਾਰਲੀਮੈਂਟ 'ਚ ਕੋਈ ਕਾਨੂੰਨ ਪਾਸ ਹੁੰਦਾ ਹੈ, ਸਟੇਟ ਗਵਰਨਮੈਂਟ ਨੂੰ ਕੀ ਅਧਿਕਾਰ ਹੈ? ਉਹਦੇ 'ਚ ਕੋਈ ਤੁਹਾਨੂੰ ਸ਼ੰਕਾ ਹੈ, ਕੋਈ ਕਮੀ ਹੈ ਤੇ ਉਹਦੇ ਲਈ ਚਰਚਾ ਰਹਿੰਦੀ ਹੈ, ਨਾ ਕਿ ਗ੍ਰਾਮ ਸੇਵਕਾਂ ਦਾ ਦੁਰਉਪਯੋਗ ਕਰਕੇ ਤੁਸੀਂ ਸਟੇਟ ਗਵਰਨਮੈਂਟ ਕੇਂਦਰ ਦੇ ਖਿਲਾਫ ਵਿਦਰੋਹ ਪੈਦਾ ਕਰਨ ਦੀ ਸਾਜ਼ਿਸ਼ ਰਚੇ। ਸਾਡਾ ਬਿਲਕੁਲ ਸਿੱਧਾ ਮਤ ਹੈ ਕਿ ਇਹ ਕਾਨੂੰਨ ਮਜ਼ਦੂਰ ਦੇ ਹਿੱਤ 'ਚ ਹੈ। ਮਨਰੇਗਾ 'ਚ ਵਿਆਪਤ ਜਿਹੜੇ ਭ੍ਰਸ਼ਟਾਚਾਰ ਨੇ, ਉਹਨਾਂ ਦੀ ਸਮਾਪਤੀ ਲਈ ਕ੍ਰਾਂਤੀਕਾਰੀ ਕਦਮ ਹੈ। ਇਹ ਦੱਸਣ ਕਿ ਕਿਆ ਸੌ ਦਿਨ ਦੀ ਜਗ੍ਹਾ ਇੱਕ ਸੌ ਪੱਚੀ ਦਿਨ ਦੀ ਗਰੰਟੀ ਦੇਣਾ ਗਲਤ ਹੈ ਕਿਆ?